ਗੁਰਾਇਆਂ ਦੇ ਰਾਮਗੜ੍ਹੀਆ ਮੁਹੱਲੇ 'ਚ ਬਹੁਜਨ ਸਮਾਜ ਪਾਰਟੀ ਗੁਰਾਇਆਂ ਦੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਸਪਾ ਦੇ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਸਟੇਟ ਆਗੂ ਲਾਲ ਚੰਦ ਔਜਲਾ, ਸਟੇਟ ਆਗੂ ਤੀਰਥ ਰਾਜਪੁਰਾ, ਸਾਬਕਾ ਸਰਪੰਚ ਖੁਸ਼ੀ ਰਾਮ, ਸਾਬਕਾ ਐਸਡੀਓ ਜਰਨੈਲ ਸਿੰਘ, ਸੀਨੀਅਰ ਆਗੂ ਡਾਕਟਰ ਗਿਆਨ ਹਾਜ਼ਰ ਹੋਏ, ਜਿਨ੍ਹਾਂ ਦਾ ਜੀ ਆਇਆਂ ਹਲਕਾ ਪ੍ਰਧਾਨ ਸੁਖਵਿੰਦਰ ਬਿੱਟੂ, ਗੁਰਾਇਆ ਪ੍ਰਧਾਨ ਦਇਆ ਸ਼ੰਕਰ, ਰਕੇਸ਼ ਕੁਮਾਰ ਕਾਕੂ ਅਤੇ ਉਹਨਾਂ ਦੀ ਸਾਰੀ ਗੁਰਾਇਆ ਟੀਮ ਵੱਲੋਂ ਕੀਤਾ ਗਿਆ। ਬਹੁਜਨ ਸਮਾਜ ਪਾਰਟੀ ਨੂੰ ਗੁਰਾਇਆ ਵਿੱਚ ਉਸ ਸਮੇਂ ਭਾਰੀ ਬਲ ਮਿਲਿਆ, ਜਦੋਂ ਵੱਖ-ਵੱਖ ਪਾਰਟੀਆਂ ਦੇ 2 ਦਰਜਨ ਆਗੂਆਂ ਅਤੇ ਵਰਕਰਾਂ ਨੇ ਬਹੁਜਨ ਸਮਾਜ ਪਾਰਟੀ ਵਿੱਚ ਸ਼ਮੂਲੀਅਤ ਕੀਤੀ, ਜਿਨ੍ਹਾਂ 'ਚ ਮੁੱਖ ਤੌਰ ਤੇ ਸ਼ਾਮਿਲ ਹੋਣ ਵਾਲੇ ਸਾਥੀ ਕਰਮਜੀਤ ਸਿੰਘ, ਸਾਬਕਾ ਸੀਨੀਅਰ ਮੀਤ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ, ਸਿਕੰਦਰ ਰਾਊਤ ਆਪ, ਵਿਨੋਦ ਕੁਮਾਰ ਆਪ, ਬਰਿੰਦਰ ਕੁਮਾਰ ਆਪ, ਰਵਿੰਦਰ ਕੁਮਾਰ ਕਾਂਗਰਸ, ਦਲੀਪ ਕੁਮਾਰ ਕਾਂਗਰਸ, ਜਸਵੀਰ ਸਿੰਘ, ਗੁਰਦੇਵ ਕੁਮਾਰ, ਸੁਰਿੰਦਰਪਾਲ ਹੋਰ ਸਾਥੀ ਸ਼ਾਮਲ ਹੋਏ, ਜਿਨ੍ਹਾਂ ਨੂੰ ਬਸਪਾ ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਪਾਰਟੀ ਵਿੱਚ ਜੀ ਆਇਆਂ ਆਖਿਆ।
ਬਹੁਜਨ ਸਮਾਜ ਪਾਰਟੀ ਵੱਲੋਂ 15 ਮਾਰਚ ਨੂੰ ਦਾਣਾ ਮੰਡੀ ਫਗਵਾੜਾ ਦੇ ਵਿੱਚ ਪੰਜਾਬ ਸੰਭਾਲੋ ਰੈਲੀ ਕੀਤੀ ਜਾ ਰਹੀ ਹੈ। ਅੱਜ ਉਸ ਸਬੰਧ ਦੇ ਵਿੱਚ ਫਿਲੌਰ ਅਤੇ ਬੰਗਾ ਵਿਧਾਨ ਸਭਾ ਹਲਕੇ ਦਾ ਮੈਂ ਦੌਰਾ ਰੱਖਿਆ। ਬੰਗਾ ਵਿਧਾਨ ਸਭਾ ਦਾ ਕੰਪਲੀਟ ਕਰਕੇ ਫਿਲੌਰ ਦੇ ਵਿੱਚ ਆਇਆ। ਪਿੰਡਾਂ ਦੇ ਵਿੱਚ ਮੀਟਿੰਗਾਂ, ਹੁਣ ਗੁਰਾਇਆਂ ਦੇ ਵਿੱਚ ਮੀਟਿੰਗ ਹੋਈ। ਬਹੁਤ ਬੜਾ ਉਤਸ਼ਾਹ ਆ ਪੰਜਾਬੀਆਂ ਦੇ ਅੰਦਰ ਪੰਜਾਬ ਸੰਭਾਲੋ ਰੈਲੀ ਦੇ ਲਈ, ਪੰਜਾਬ ਦੇ ਵਿੱਚ ਇੱਕ ਨਵਾਂ ਬਦਲ ਖੜ੍ਹਾ ਕਰਨੇ ਲਈ, ਪੰਜਾਬ ਦੇ ਵਿੱਚ ਡਰੱਗ ਮਾਫੀਏ ਦੇ ਖਾਤਮੇ ਦਾ ਜੋ ਅੰਦੋਲਨ ਬਹੁਜਨ ਸਮਾਜ ਪਾਰਟੀ 15 ਮਾਰਚ ਨੂੰ ਐਲਾਨਣ ਜਾ ਰਹੀ ਹੈ, ਉਹਦੇ ਲਈ ਪੰਜਾਬੀਆਂ ਦਾ ਇੱਕ ਬੜਾ ਜਨ ਸਮਰਥਨ ਬਹੁਜਨ ਸਮਾਜ ਪਾਰਟੀ ਦੇ ਨਾਲ ਖੜ੍ਹਾ ਹੋ ਰਿਹਾ। ਖਾਸ ਕਰਕੇ ਔਰਤਾਂ ਦੇ ਵਿੱਚ ਬੜਾ ਰੁਝਾਨ ਮੈਨੂੰ ਦੇਖਣ ਨੂੰ ਨਜ਼ਰ ਆ ਰਿਹਾ ਔਰ ਮੈਂ ਮਹਿਸੂਸ ਕਰਦਾ ਕਿ ਪੰਜਾਬ ਸੰਭਾਲੋ ਰੈਲੀ ਇਤਿਹਾਸਕ ਹੋਊਗੀ। ਫਿਲੌਰ ਵਿਧਾਨ ਸਭਾ ਚੋਂ ਵੀ ਬੜੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੰਗਤਾਂ ਜਿਹੜੀਆਂ ਉਹ ਦਾਣਾ ਮੰਡੀ ਫਗਵਾੜਾ ਪਹੁੰਚਣਗੀਆਂ ਔਰ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੀ ਤਕਦੀਰ ਔਰ ਪੰਜਾਬ ਦੀ ਤਸਵੀਰ ਬਦਲਣੇ ਦਾ ਜੋ ਅੰਦੋਲਨ ਅਸੀਂ ਲਾਮਬੰਦ ਕਰਨਾ ਹੈ ਔਰ ਉਹ ਇੱਕ ਇਤਿਹਾਸਕ ਪਲ ਹੋਣਗੇ 15 ਮਾਰਚ ਨੂੰ।
ਅੱਜ ਕਿਹੜੇ ਕਿਹੜੇ ਪਿੰਡ ਪ੍ਰਧਾਨ ਜੀ ਮੀਟਿੰਗ ਕੀਤੀ?
ਫਿਲੌਰ ਵਿਧਾਨ ਸਭਾ ਦੇ ਅਸੀਂ ਪਹਿਲਾਂ ਮਸਾਣੀ ਪਿੰਡ ਦੇ ਵਿੱਚ, ਉਸ ਤੋਂ ਬਾਅਦ ਫਲਪੋਤਾ ਔਰ ਹੁਣ ਗੁਰਾਇਆ, ਇਸ ਤੋਂ ਬਾਅਦ ਮੈਸਮਪੁਰ ਦੇ ਵਿੱਚ, ਫਿਰ ਅੱਗੇ ਚੱਲਦਾ ਜਾਊਗਾ ਸਿਲਸਿਲਾ।
ਤੁਸੀਂ ਵੱਖ-ਵੱਖ ਹਲਕਿਆਂ ਦੇ ਵਿੱਚ ਕਾਫੀ ਦਿਨਾਂ ਤੋਂ ਲੱਗੇ ਹੋਏ ਆ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ?
ਦੇਖੋ, ਇਹ ਇੱਕ ਮੈਂ ਕਹਿ ਸਕਦਾ ਹਿਸਟੋਰੀਕਲ ਰਿਸਪੌਂਸ ਹੈ, ਕਿਉਂਕਿ ਜਿਹੜੇ ਜਿਹੜੇ ਮੁੱਦੇ ਬਹੁਜਨ ਸਮਾਜ ਪਾਰਟੀ ਨੇ ਲਏ ਆ, ਹਰ ਉਹ ਪੰਜਾਬੀ ਜਿਹੜਾ ਪੰਜਾਬ ਹਿਤੈਸ਼ੀ ਆ, ਜਿਹੜਾ ਇਹ ਚਾਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਭਵਿੱਖ ਦੀਆਂ ਚੁਣੌਤੀਆਂ ਤੋਂ ਬਚਾਉਣ ਲਈ ਅੱਗੇ ਆਈਏ, ਆਪਣੀ ਜਨਰੇਸ਼ਨ ਨੂੰ ਸੰਭਾਲੀਏ ਔਰ ਪੰਜਾਬ ਨੂੰ ਸੰਭਾਲੀਏ, ਉਹ ਸਭ ਲੋਕ ਜਾਤੀਆਂ ਔਰ ਧਰਮਾਂ ਦੀ ਵੰਡ ਤੋਂ ਉੱਪਰ ਉੱਠ ਕੇ ਇਸ ਅੰਦੋਲਨ ਨਾਲ ਆ ਰਹੇ ਆ। ਮੈਂ ਫਿਰ ਇੱਕ ਵਾਰ ਪੰਜਾਬੀਆਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਅੱਜ ਜ਼ਰੂਰਤ ਆ ਤਬਾਹ ਹੋ ਚੁੱਕੀ ਪੰਜਾਬ ਦੀ ਆਰਥਿਕਤਾ ਚੋਂ ਪੰਜਾਬ ਨੂੰ ਉਭਾਰਨ ਲਈ, ਬੇਰੁਜ਼ਗਾਰੀ ਦੇ ਸੰਕਟ ਚੋਂ ਪੰਜਾਬ ਨੂੰ ਕੱਢਣ ਲਈ ਔਰ ਖਾਸ ਕਰਕੇ ਡਰੱਗ ਮਾਫੀਆ ਦਾ ਪੰਜਾਬ ਚੋਂ ਖਾਤਮਾ ਕਰਨੇ ਦੇ ਲਈ ਜਿਹੜੀਆਂ ਰਾਜਨੀਤਿਕ ਧਿਰਾਂ ਅਕਾਲੀ, ਬੀਜੇਪੀ, ਕਾਂਗਰਸ ਔਰ ਆਮ ਪਾਰਟੀ, ਜਿਨ੍ਹਾਂ ਕਰਕੇ ਪੰਜਾਬ ਤਬਾਹ ਹੋਇਆ ਹੈ, ਉਹਨਾਂ ਨੂੰ ਆਪਾਂ 15 ਮਾਰਚ ਨੂੰ ਫਗਵਾੜਾ ਪਹੁੰਚ ਕੇ ਰੱਦ ਕਰੀਏ ਔਰ ਬਹੁਜਨ ਸਮਾਜ ਪਾਰਟੀ ਦੀ ਅਗਵਾਈ 'ਚ ਪੰਜਾਬ ਨੂੰ ਇੱਕ ਮਜ਼ਬੂਤ, ਨਵਾਂ, ਯੋਗ, ਸ਼ਕਤੀਸ਼ਾਲੀ ਬਦਲ ਦਈਏ ਤਾਂ ਕਿ ਅਸੀਂ ਨਵਾਂ ਪੰਜਾਬ ਉਸਾਰ ਸਕੀਏ, ਹਰ ਕਿਸਮ ਦੇ ਸੰਕਟ ਚੋਂ ਪੰਜਾਬ ਨੂੰ ਕੱਢ ਕੇ ਆਪਣੇ ਪੈਰਾਂ ਤੇ ਖੜਾ ਕਰ ਸਕੀਏ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਆਪਣੀ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ ਰਾਮਗੜ੍ਹੀਆ ਮਹੱਲੇ ਦੇ ਵਿੱਚ, ਇੱਥੇ ਆਏ ਹੋਏ ਸਾਰੇ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ, ਤੇ ਜਿਨ੍ਹਾਂ ਨੇ ਅੱਜ ਬੀਐਸਪੀ ਨੂੰ ਆਪਣੇ ਹੱਥ ਮਜ਼ਬੂਤ ਕੀਤੇ ਸਾਡੇ ਨਾਲ ਰਲ ਕੇ, ਤੇ ਉਹਨਾਂ ਸਾਥੀਆਂ ਦਾ ਮੈਂ ਖਾਸ ਕਰਕੇ ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ। ਜੈ ਭੀਮ, ਜੈ ਭਾਰਤ।